ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਤਰਲੋਚਨ ਸਿੰਘ, son of Kaka Singh, ward number ਛੇ 'ਚ ਰਹਿ ਰਹੇ ਜੀ, ਭੂੜਿਆ ਰੋਡ ਪਰ ਜੀ। ਅਸੀਂ ਬਹੁਤ ਦੇਰ ਤੋਂ ਸਰਕਾਰ ਤੇ ਅਫਸਰਾਂ ਨੂੰ ਬੇਨਤੀ ਕਰ ਰਹੇ ਆ ਵੀ ਇਹ ਰੋਡ ਬਣਾਇਆ ਜਾਵੇ, ਬਹੁਤ ਦੁਖੀ ਆ ਅਸੀਂ। ਉਰੇ ਤੋਂ ਲੈ ਕੇ ਕਰਤਾ ਅ, ਭੂੜਿਆ ਰੋਡ ਤੋਂ, ਚਮਕੌਰ ਸਾਹਿਬ ਤੋਂ ਕਰਤਾਰ ਹਸਪਤਾਲ ਤੱਕ ਸੱਤ ਸੌ ਚੁਤਾਲੀ ਟੋਏ ਆ ਜੀ ਪੂਰੇ, ਜੋ ਗਿਣ ਕੇ ਦੇਖ ਲਵੇ। ਅਸੀਂ ਐਮਐਲਏ ਸਾਹਿਬ ਨੂੰ ਚਿੱਠੀ ਭੇਜ ਲਈ, ਐਸਡੀਐਮ ਸਾਹਿਬ ਨੂੰ ਵੀ ਦੇ ਲਈ ਤੇ ਹੁਣ ਅਸੀਂ ਨਗਰ ਕੌਂਸਲ ਪੰਚਾਇਤ ਨੂੰ ਬੇਨਤੀ ਕਰਦੇ ਆ ਜੀ ਵੀ ਤੁਸੀਂ ਸਾਡਾ ਹੱਲ ਕਰੋ। ਅਸੀਂ ਬਹੁਤ ਪਰੇਸ਼ਾਨ ਆ ਜੀ। ਮਾੜਾ ਜਿਹਾ ਮੀਂਹ ਪੈਂਦਾ, ਇੱਥੇ ਐਕਸੀਡੈਂਟ ਹੁੰਦੇ ਆ ਮੋਟਰਸਾਈਕਲ ਪਰ ਤੇ ਕਾਫੀ ਲੋਕ ਫਿਸ- ਫਿਸਲ ਜਾਂਦੇ ਆ ਜੀ ਤੇ ਅਸੀਂ ਬਹੁਤ ਦੁਖੀ ਆ ਜੀ। ਸਰਕਾਰ ਤਾਂ ਕੁਝ ਕਰ ਨਹੀਂ ਰਹੀ। ਇਹ ਜਿਹੜਾ ਰੋਡ ਦੋ ਹਜ਼ਾਰ ਸਤਾਰਾਂ 'ਚ ਬਣਿਆ ਤਾ ਜੀ, ਉਹਦੇ ਬਾਅਦ 'ਚੋਂ ਜਦੋਂ ਕਾਂਗਰਸ ਸਰਕਾਰ ਆਈ ਜਦ ਉਸ ਟਾਈਮ ਬਣਿਆ ਤਾ ਜੀ, ਉੱਥੇ ਮੀਟ ਦੇ ਖੋਖੇ ਵੀ ਤੇ ਉਹ ਵੀ ਚੁਕਾਏ ਗਏ ਤੇ ਜਦ ਕਾਂਗਰਸ ਸਰਕਾਰ 'ਚ। ਉਹਦੇ ਬਾਅਦ 'ਚੋਂ ਹੀ ਬਾਈ ਚਾਈ ਝਾੜੂ ਦੀ ਸਰਕਾਰ, ਇਹਨਾਂ ਨੇ ਰੋਡ ਤਾਂ ਕੀ ਬਣਾਉਣਾ ਤਾਂ ਇਹਨਾਂ ਨੇ ਮੁੜ ਕੇ ਪੈਚ ਵਰਕ ਵੀ ਨਹੀਂ ਕਰਿਆ ਜੀ। ਨੌਂ ਸਾਲ ਹੋ ਚੱਲੇ ਇਸ ਰੋਡ ਨੂੰ ਲਵਾਰਸ ਛੱਡਿਆ ਪੰਜਾਬ ਸਰਕਾਰ ਨੇ ਤੇ ਨਗਰ ਕੌਂਸਲ ਕਮੇਟੀ ਨੂੰ। ਅਸੀਂ ਬੇਨਤੀ ਕਰਦੇ ਆ ਵੀ ਜਲਦ ਤੋਂ ਜਲਦ ਉਹ ਇਸ ਰੋਡ ਦੀ ਰਿਪੇਅਰ ਕਰੇ।
ਤੇ ਜਿਹੜਾ ਤੁਹਾਡਾ M C ਆ, ਕੌਣ ਆ ਜੀ? ਐਮਸੀ ਨਾਲ ਹੋਈ ਗੱਲਬਾਤ ਕੋਈ ਜਿਹੜਾ ਵਾਰਡ?
ਐਮਸੀ ਸਾਹਿਬ ਨਾਲ ਹੋਈ ਸੀਗੀ ਗੱਲਬਾਤ, ਉਹ ਕਹਿੰਦੇ ਵੀ ਟੈਂਡਰ ਪਿਆ ਹੋਇਆ। ਬਟ ਅਸੀਂ ਟੈਂਡਰ ਨੂੰ ਕੀ ਕਰਨਾ, ਜਦੋਂ ਤਾਂ ਜਾਨੀ ਨੁਕਸਾਨ ਹੋ ਜਾਏਗਾ ਕੋਈ ਨਾ ਕੋਈ, ਹਨਾ? ਬਟ ਅਸੀਂ ਇਹੀ ਕਹਿੰਦੇ ਵੀ ਚਲੋ ਟੈਂਡਰ ਪਿਆ ਹੋਇਆ, ਜਦੋਂ ਤੱਕ ਉਹ ਇਸ ਦੀ ਪੈਚ ਵਰਕ ਤਾਂ ਕਰਾਈ ਜਾਵੇ, ਹੋਰ ਨਹੀਂ ਕੋਈ ਤਾਂ ਟੋਏ ਤਾਂ ਭਰੇ ਜਾਣ, ਕਿਉਂਕਿ ਮੋਟਰਸਾਈਕਲ ਰਾਹੀ ਆਉਂਦੇ ਨੇ ਬੱਚੇ, ਸਕੂਲਾਂ ਵਾਲੇ ਆਉਂਦੇ ਨੇ। ਇਹਨਾਂ ਨੂੰ ਅਸੀਂ ਪਿੰਡ ਲੱਗਦਾ ਭੂੜਿਆਂ, ਸੈਦਪੁਰ, ਆਪਣੇ ਚੂੜ ਮਾਜਰਾ, ਸਾਰੇ ਪਿੰਡ ਲੱਗਦੇ ਨੇ, ਇਸ ਰੋਡ ਨੂੰ ਲੱਗਦੇ ਆ। ਇਹ ਬਲੱਗਣ ਚੌਂਕ ਤੋਂ ਲੈ ਕੇ ਸਾਡੇ ਕਰਤਾਰ ਹਸਪੀਟਲ ਤੱਕ ਇਹ ਨਗਰ ਕੌਂਸਲ ਦੇ ਅੰਡਰ ਆਉਂਦੀ ਸਰ। ਤੇ ਉਸ ਤੋਂ ਬਾਅਦ ਇਸ ਆਪਣੀ ਅਸੀਂ ਪੀਡਬਲਯੂਡੀ ਨੂੰ ਵੀ ਕਿਹਾ ਸੀ, ਬਟ ਕੋਈ ਰਿਸਪੌਂਸ ਨਹੀਂ ਮਿਲ ਰਿਹਾ ਸਾਨੂੰ ਸਰਕਾਰ ਵੱਲੋਂ ਵੀ। ਤੇ ਟੈਂਡਰ ਕਹਿ ਰਹੇ ਨੇ ਵੀ ਟੈਂਡਰ ਪਿਆ ਹੋਇਆ, ਵੀ ਇਹ ਸਰਕਾਰ ਬਣ ਜਾਏਗੀ ਸੜਕ, ਬਟ ਇਹ ਕੋਈ ਟੈਂਡਰ ਦਾ ਸਾਨੂੰ ਕੋਈ ਤਾਂ ਹਜੇ ਕੋਈ ਸੋਲਿਊਸ਼ਨ ਨਹੀਂ ਹੈਗਾ। ਬਟ ਇਹਦਾ ਟੋਏ ਪਏ ਹੋਏ ਨੇ, ਬੁਰਾ ਹਾਲ ਆ ਸੜਕ ਦਾ। ਤੇ ਅਸੀਂ ਇਹੀ ਪ੍ਰਸ਼ਾ- ਆਪਣੇ ਬੇਨਤੀ ਕਰਦੇ ਹਾਂ ਨਗਰ ਕੌਂਸਲ ਨੂੰ ਵੀ ਵੀ ਜੇ ਟੈਂਡਰ ਪਿਆ ਹੋਇਆ, ਸੜਕ ਬਣ ਜੇਗੀ, ਕੋਈ ਗੱਲ ਨਹੀਂ, ਬਟ ਟੋਏ ਜਲਦ ਤੋਂ ਜਲਦ ਭਰਾਏ ਜਾਣ, ਕਿਉਂਕਿ ਇੱਥੇ ਬੱਚੇ ਸਕੂਲਾਂ ਵਾਲੇ, ਕੋਈ ਹੋਰ ਵੀ ਰਾਹੀਗੀਰੀ ਸਾਰੇ ਆਉਂਦੇ ਨੇ ਤੇ ਇਹ ਮੇਨ ਰੋਡ ਆ, ਸਾਰੇ ਵਾਰਡਾਂ ਨੂੰ ਲੱਗਦਾ, ਸਾਰੇ ਪਿੰਡਾਂ ਨੂੰ ਲੱਗਦਾ, ਤਾਂ ਇਹ ਜਲਦ ਤੋਂ ਜਲਦ ਸੈੱਟ ਕਰਾਇਆ ਜਾਏ।
ਹਾਂਜੀ, ਤੇ ਅਸੀਂ ਨਗਰ ਕੌਂਸਲ ਪੰਚਾਇਤ ਨੂੰ ਬੇਨਤੀ ਕਰਦੇ ਵੀ ਦੋ ਹਜ਼ਾਰ ਛੱਬੀ ਚ ਜਨਵਰੀ 'ਚ ਵੋਟਾਂ ਹੈ, ਜਿਹੜਾ ਐਮਸੀ ਸਾਡੀ ਮਦਦ ਕਰੂੰਗਾ ਅਸੀਂ ਉਹਦੇ ਨਾਲ ਮੋਢੇ ਤੇ ਮੋਢਾ ਲਾ ਕੇ ਤੁਰਾਂਗੇ। ਤੇ ਜੇ ਤੁਸੀਂ ਸਾਡੀ ਨਾ ਮਦਦ ਕਰੀ ਤਾਂ ਜੀ ਤੁਸੀਂ ਆਪਣੇ ਆਪ ਜ਼ਿੰਮੇਵਾਰ ਹੋਵੋਗੇ। ਜੋ ਕੁਝ ਵੀ ਸਾਤੇ ਫਿਰ ਹੋਇਆ ਅਸੀਂ ਉਹ ਟਾਈਮ ਉਹ ਕਰਾਂਗੇ, ਕਿਉਂਕਿ ਹੁਣ ਸਾਡੇ ਹੱਥ ਖੜੇ ਕਰਾਤੇ ਤੁਸੀਂ। ਅਸੀਂ ਇੰਨਾ ਕੁ ਦੁਖੀ ਆ, ਪੁੱਛੋ ਨਾ ਜੀ। ਕਰਤਾਰ ਹਸਪਤਾਲ ਤੱਕ ਸਾਡਾ ਮਨ ਦੁਖੀ ਬਹੁਤ ਹੁੰਦਾ ਹੈ ਜਾਣ ਕਰਕੇ। ਸਰਕਾਰ ਤਾਂ ਕੋਈ ਕਰ ਨਹੀਂ ਰਹੀ। ਤੁਸੀਂ ਆਪਣੇ ਫੰਡ ਤੇ ਕਮ ਸੇ ਕਮ ਉਹ ਜਿਹੜੇ ਪੈਚ ਵਰਕ ਕੇ ਕਰਵਾ ਦਿਓ, ਇੱਕ ਦੋ ਗੱਡੀਆਂ ਮੰਗਾ ਕੇ ਉਸ ਤੋਂ ਕਰਵਾ ਸਕਦੇ ਤੁਸੀਂ, ਪਰ ਤੁਸੀਂ ਤੁਸੀਂ ਵੀ ਸਾਡੀ ਵਾਰ ਸਾਥ ਨਹੀਂ ਦੇ ਰਹੇ। ਇਸ ਕਰਕੇ ਅਸੀਂ ਕਹਿ ਰਹੇ ਆ ਵੀ ਐਮਸੀ ਸਾਹਿਬ ਨੂੰ ਵੀ ਭਾਈ ਸਾਡਾ ਥੋੜਾ ਕੁ ਸਾਥ ਦਿਓ, ਅਸੀਂ ਤੁਹਾਡਾ ਛੱਬੀ ਸਾਥ ਦੇਵਾਂਗੇ। ਧੰਨਵਾਦ।